ਹੁਣ ਇਹਦੇ ਵਿੱਚ
ਥੱਲੇ ਥੱਲੇ ਉਤਰ ਦੇ, ਤੁਹਾਨੂੰ ਉੱਤਰ ਦੀ ਲੋੜ ਹੀ ਨਹੀਂ।
ਅੱਛਾ।
ਜਦੋਂ ਮੈਂ ਉਤਰੂੰਗਾ ਨਾ, ਮੈਂ ਉਤਾਰ ਲੂੰਗਾ।
ਭਾਵੇਂ ਦੀ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਚਾਚਾ, ਧਿਆਨ ਨਾਲ।
ਉਹ ਇੱਧਰ ਪਾਣੀ ਬੜਾ,
ਪਾਣੀ ਤੇਜ਼ ਆ ਹਨਾ।
ਪਾਣੀ ਬੜਾ ਡੂੰਘਾ।
ਸ਼ਾਬਾਸ਼ ਜੀ।
ਮੈਂ ਆਹ ਪੈਰ ਪਾਉ ਇਸ ਪਾਸੇ ਇੱਧਰ ਭਰਿਆ ਵਾ ਸਿੱਧਾ ਟੱਪ।
ਨਹੀਂ ਨਹੀਂ, ਹਾਂ।
ਆਹ ਇਕੱਠੇ ਇਧਰੋਂ ਗਏ ਆ ਦੁਪਹਿਰੇ ਜ਼ਿਆਦਾ ਆਏ।
ਆਹ ਦੇਖੋ ਇੱਧਰ, ਇੱਧਰ ਦੇਖੋ, ਤੁਹਾਨੂੰ ਮੈਂ ਦਿਖਾਉਂਦਾ। ਇਹ ਕੋਈ ਛੋਟੀਆਂ ਥੋੜ੍ਹਾ।
ਨਹੀਂ ਹਾਂ।
ਇਹ ਤਾਂ ਬਹੁਤ ਵੱਡੀਆਂ ਆ। ਇਹਦਾ ਆਪਾਂ ਇਹ ਕਿੱਥੇ ਕਿੰਨੀਆਂ ਭਾਜੋ, ਪਾਣੀ ਬਹੁਤ ਡੂੰਘਾ ਨਾ ਉੱਧਰ।
ਆਹ ਤਾਂ ਛੋਟਾ ਹੀ ਲੱਗਦਾ ਕੰਮ।
ਨਹੀਂ, ਛੋਟਾ ਨਹੀਂ ਹੈਗਾ, ਆਹ ਦੇਖ।
ਪਾਟ ਗਈ ਆ?
ਆਹ ਦੇਖੋ ਇੱਧਰ, ਆਹ ਦੇਖੋ ਇੱਧਰ।
ਨਹੀਂ ਚਾਚਾ, ਪਾਟੀ ਹੋਈ ਆ?
ਨਾ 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 ਨਾ, ਪਾਟੀ।
ਕਰ ਲਿਆ ਯਾਰ, ਉੱਪਰ ਕਰ ਲਿਓ।
ਰੱਸੀਆਂ ਪਾ ਲਓ।
ਖੀਂਚ ਲਿਆ ਥੋੜਾ ਉੱਪਰ ਆਣੇ ਜਿੱਥੇ ਕੰਮ ਆ ਗਿਆ।
ਹਾਂ ਹਾਂਜੀ ਸਰ।
ਉਹ ਕਰ ਰਹੇ, ਇੱਕ ਮਿੰਟ।
ਇਧਰ ਹੋਈ। ਮੈਂ ਹੀ ਕੰਮ ਗਿਆ ਹਾਂ ਕਿਤੇ, ਬਾਅਦ ਚ ਕਰਦਾ।
ਇੱਕ ਇੱਕ ਕਰਕੇ ਨਾ, ਇੱਕ ਇੱਕ ਕਰਕੇ ਫਿਰ
ਟਾਈਮ ਲੱਗ ਜਾਣਾ 2 ਮਿੰਟ। ਹੈਲੋ, ਹਾਂਜੀ ਹਾਂਜੀ।
ਚੱਲ ਹੁਣ ਹੁਣ ਪਰੇ ਕਰਕੇ।
ਹਾਂ ਚਲੋ।
ਸ਼ਾਬਾਸ਼, ਲੈ ਹੁਣ ਕਰਾ ਲਓ ਜਨਾਬ ਉੱਧਰ।
ਉਧਰ ਕਰਾ ਲਓ ਸਰ। ਸਾਰੇ ਨੇ। ਚਲੋ ਚਲੋ, ਉੱਪਰ ਇੱਕ ਬੰਦਾ ਫੜ ਲਓ, ਬਾਕੀ ਆਓ ਖਿੱਚੋ ਉਧਰ ਨੂੰ ਖਿੱਚੋ।
ਠੀਕ ਹੈ।
ਆ ਤਾਂ ਜੀ ਤਾਜ਼ਾ ਤਾਜ਼ਾ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਨੂੰ ਅਸਰਦਾਰ ਢੰਗ ਨਾਲ ਲਾਗੂ ਕਰਨ ਵਾਸਤੇ ਅਸੀਂ ਇਹ ਆਪਰੇਸ਼ਨ ਚਲਾ ਰਹੇ ਹਾਂ।
ਇਸ ਵਿੱਚ ਅਸੀਂ ਮਾੜੇ ਜਿਹੜੇ ਅਨਸਰ ਨੇ, ਜਿਹੜੇ ਮੰਡ ਦੇ ਨਾਲ ਨਾਲ ਰਹਿ ਕੇ ਨਜਾਇਜ਼ ਸ਼ਰਾਬ ਜਾਂ ਕੋਈ ਮਾੜਾ ਧੰਦਾ ਕਰਦੇ ਆ, ਉਹਨਾਂ ਬਰਖਲਾਫ ਇਹ ਕਾਰਵਾਈ ਜਿਹੜੀ ਆ ਉਹ ਮੇਰੇ ਤਿੰਨੇ SHO ਜਿਹੜੇ ਹੈਗੇ ਨੇ ਇੱਥੇ ਦੇ ਸਾਡੇ ਬਿਲਗਾ, Phillaur ਤੇ ਗੁਰਾਇਆ, ਤੇ 50 ਮੁਲਾਜ਼ਮ ਇਸ 'ਚ ਅਸੀਂ ਪਾਰਟੀਸਪੇਟ ਕਰ ਰਹੇ ਹਾਂ।
ਠੀਕ ਹੈ।
ਤੇ ਇਹ ਕਾਰਵਾਈ ਜਿਹੜੀ ਆ ਉਹ ਸਰਚ ਆਪਰੇਸ਼ਨ ਦੀ ਸ਼ਾਮ ਤੱਕ ਚੱਲੇਗੀ।
ਠੀਕ ਹੈ ਸਰ।
ਅਸੀਂ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ, SPD ਸਾਹਿਬ ਸਰਦਾਰ ਸਰਬਜੀਤ ਸਿੰਘ ਰਾਏ, DSP ਸਾਹਿਬ Phillaur ਸਰਦਾਰ ਸਰਵਣ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਦੀ ਸਰਪ੍ਰਸਤੀ ਹੇਠ ਜਿਹੜਾ ਸੀਗਾ ਕਸ ਆਪਰੇਸ਼ਨ ਚਲਾਇਆ ਸੀਗਾ ਜੀ ਤੇ ਦਰਿਆ ਦੇ ਨੇੜੇ ਨੇੜੇ ਜਿਹੜਾ ਹੈਗਾ ਉਹ ਸਾਰੀ ਚੈਕਿੰਗ ਕੀਤੀ ਸੀਗੀ। ਇੱਥੇ ਸਾਨੂੰ ਦੋ ਅਸੀਂ ਚੈਕਿੰਗ ਦੌਰਾਨ ਦੋ ਜਿਹੜੇ ਹੈਗੇ ਆ ਸਾਨੂੰ ਪੁਆਇੰਟਾਂ ਦੇ ਉੱਤੇ ਸਾਨੂੰ ਬਰਾਮਦਗੀ ਹੋਈ ਹੈ। ਇੱਕ ਤਾਂ ਸਾਨੂੰ 110 ਲੀਟਰ ਜਿਹੜੀ ਕਸੀਲ ਕੀਤੀ ਹੋਈ ਸ਼ਰਾਬ ਜਿਹੜੀ ਹੈਗੀ ਉਹ ਮਿਲੀ ਹੈਗੀ ਹੈ। ਇੱਕ ਸਾਨੂੰ ਅਸੀਂ ਜਿਹੜੀਆਂ ਹੈ ਦਰਿਆ ਦੇ ਵਿੱਚ ਤਰਪਾਲਾਂ ਜਿਹੜੀਆਂ ਪਾਈਆਂ ਹੋਈਆਂ ਸੀਗੀਆਂ, ਉਹਦੇ ਵਿੱਚ 8000 ਲੀਟਰ ਲਾਹਣ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਹੈਗੀ ਹੈ। ਇਸ ਦੇ ਉੱਤੇ ਜਿਹੜਾ ਹੈਗਾ ਅਸੀਂ ਕਾਨੂੰਨ ਮੁਤਾਬਕ ਜਿਹੜੀ ਹੈਗੀ ਆ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਜਿਹੜੇ ਵੀ ਦੋਸ਼ੀ ਹੈਗੇ ਆ ਉਹਨਾਂ ਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰੂੰਗਾ, ਪਰ ਉਹਨਾਂ ਤੇ ਅਸੀਂ ਕਾਰਵਾਈ ਕਰਕੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਅਸੀਂ ਉਹਨਾਂ ਨੂੰ ਜੇਲ੍ਹ ਭੇਜਾਂਗੇ।